ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਹੁਣੇ ਹੁਣੇ ਕੀ ਹੋਏ? ਅੱਛਾ, ਪਿਆ ਹੋਇਆ ਕਿਤੇ ਲੱਗੀ ਆ? ਆ ਦੇਖੋ ਜੀ, ਗੱਡੀ ਵਾਲਾ ਦਾਰੂ ਪੀਤੀ ਹੋਈ ਸੀਗੀ।
कोई नहीं है, अरोड़ा के पास ले चलिए ना।
गाड़ी वाला ਕੋਈ ਗੱਲ ਨਹੀਂ ਯਾਰ, ਲੈ ਕੇ।
मेरे को लगा है, मैं भी फेंकाई हूँ।
अच्छा, आपको भी कहाँ पे लगा गाड़ी?
ये बहुत सारे आदमी फेंका गए थे।
अच्छा।
ये और सब।
आपके गुरुद्वारे के सामने ट्रक से लड़ा दिया।
अच्छा। अच्छा।
उसके बाद वहाँ बजा।
अच्छा, ये बंदे की चोट क्या लगी?
ये भी
वो बंदे को लगा।
तो ਗੱਡੀ ਕਿੱਥੇ ਆ? ਉਹ ਦੂਜਾ ਕਿੱਥੇ ਪਿਆ? ਜੀ, ਇੱਥੇ ਬੰਦਾ ਦੇਤਾ ਹੈਗਾ। ਕਿੱਥੇ ਖੜਾ ਬੰਦਾ? ਕਿੱਥੇ ਖੜਾ? ਭੱਜ ਗਿਆ। ਬੰਪਰ ਆ ਗਿਆ ਜੀ ਗੱਡੀ ਦਾ। ਦਾਰੂ ਪੀਤੀ ਹੋਈ ਸੀਗੀ। ਆ ਦੋ ਫੱਟੜ ਉੱਥੇ ਕਰਤੇ ਆ। ਅੱਛਾ ਜੀ, ਪੰਜ ਬੰਦੇ ਕਰ ਗਿਆ ਜੀ ਫੱਟੜ। ਆ ਗੱਡੀ ਨੰਬਰ ਹੈ ਜੀ, ਤੁਹਾਨੂੰ ਗੱਡੀ ਨੰਬਰ ਦਿਖਾ ਰਹੇ ਆ। ਵਾਹਿਗੁਰੂ ਜੀ, ਸੰਗਤ ਜੀ, ਆ ਗੱਡੀ ਨੰਬਰ ਹੈਗਾ, ਦੇਖ ਲਓ, 8791। 8791। ਉਹ ਦੇਖੋ ਜੀ, ਇਹ ਹੈ ਕਿੱਥੇ ਆ? ਕਿੱਧਰ ਗਿਆ? ਕਿੱਥੇ ਆ?
ਜਿੱਥੇ ਮੂਰਤੀਆਂ ਬਣਦੀਆਂ।
ਹਾਂਜੀ ਹਾਂਜੀ।
ਉੱਥੇ ਮੂਰਤੀਆਂ ਕੋਲੇ ਘੇਰ ਲਿਆ ਉਹਨੂੰ।
ਅੱਛਾ, ਕਿਹਨੇ?
ਪੈਰਾਂ 'ਚ ਦਾਰੂ ਪਈ ਆ ਯਾਰ, ਪਰਲੇ ਪਾਸੇ ਦਾਰੂ ਪੀ ਕੇ ਅੰਨ੍ਹਾ ਹੋ ਕੇ ਮਾਰਦਾ ਪਿਆ।
ਇੱਕ ਮਿੰਟ, ਇੱਕ ਮਿੰਟ, ਦਾਰੂ ਦੀ ਬੋਤਲ ਲੱਭ ਲਓ ਹੁਣ। ਆਹ ਦੇਖੋ ਭਾਜੀ, ਹੈਗੀ ਆ, ਹੈਗੀ ਆ, ਹੈਗੀ ਆ, ਹੈਗੀ ਆ, ਹੈਗੀ ਆ।
ਸ਼ਰਾਬ ਹੈ ਜੋ ਕਿ ਪਬਲਿਕ ਵੱਲੋਂ ਇਹ।
ਆਹ ਦੇਖੋ ਭਾਜੀ।
ਦਾਰੂ ਪੀ ਪੀ ਚਲਾਈ ਆ ਭੈ ਵੀਡੀਓ।
ਆਹ ਦੇਖੋ, ਆਹ ਦੇਖੋ।
ਦਾਰੂ ਪੀ ਕੇ ਕੋਈ ਬੰਦਾ ਗੱਡੀ ਚਲਾ ਰਿਹਾ।
ਆਹ ਦੇਖੋ, ਆਹ ਦੇਖੋ, ਆਹ ਦੇਖੋ ਦਾਰੂ ਦੀ ਬੋਤਲ। ਉਧਰ ਦੇਖੋ, ਪਿੱਛੇ ਪਿੱਛੇ ਘੁਮਾਓ, ਪਿੱਛੇ ਪਿੱਛੇ, ਉਧਰੋਂ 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 ਖਿੜਕੀ ਖੋਲੋ ਭਾਜੀ, ਉਧਰੋਂ ਪਿੱਛੋਂ ਘੁਮਾਓ।
ਯਾਰ ਭੇਜਣੀ ਆ।
ਉਹ ਦੇਖੋ, ਉਧਰ ਠੰਡੇ ਪਏ ਆ, ਬੰਦੇ ਹੋਰ ਸੀ ਇਹਦੇ ਨਾਲ, ਬੰਦੇ ਚਲ ਗਏ ਆ, ਬੰਦੇ ਭੱਜ ਗਏ, ਬੰਦੇ ਹੋਰ ਸੀ ਇਹਦੇ ਨਾਲ। ਆ ਕੀ ਆ? ਪੈਨ ਵਗੈਰਾ ਇਹ ਤਾਂ। ਚੱਲ ਯਾਰ, ਹੋਰ ਕੁਝ ਲੱਭੋ।
ਕੁਛ ਨਹੀਂ ਮਾਰੇ ਬਾਈ ਜੀ।
ਹੈ?
ਕੁਛ ਨਹੀਂ ਮਾਰੇ, ਮਾਰੋ।
ਮਾਰੋ ਨਾ, ਮਾਰੋ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। भाई, तेरा नाम क्या है?
ਯਾਰ, ਇਹ ਥੇ।
नाम क्या है? नाम क्या है आपका? नाम क्या है?
ਉਹ ਭਾਜੀ, ਨਹੀਂ ਭਾਜੀ, ਮਾਰੋ ਨਾ। ਹੈਲੋ, ਉਹ ਭਾਜੀ।
ਪਰਲੇ ਪਾਸੇ ਬਈ, ਉਧਰ ਬੰਦੇ ਦੇ ਇੱਧਰ ਗੱਡੀ ਭਜਾ ਲਈ ਇਹਨੇ।
ਪਰਲੇ ਪਾਸੇ। ਇਹਨੇ ਤਿੰਨ ਜਗ੍ਹਾ ਠੋਕੀ ਉੱਧਰ।
ਇੱਕ ਤਾਂ ਬੰਦਾ ਮਰ ਗਿਆ, ਇੱਕ ਤਾਂ ਮਰ ਗਿਆ ਬਾਈ।
ਨਹੀਂ, ਮੈਂ ਕਿਹਾ
ਨਹੀਂ, ਇੱਕ ਮਰ ਗਿਆ ਬਾਈ, ਮੌਕੇ ਤੇ ਮਰ ਗਿਆ ਇੱਕ। ਹਾਂ, ਡੈੱਡ ਹੋ ਗਿਆ ਮੌਕੇ ਤੇ।
ਇੱਕ ਤਾਂ ਡੈੱਡ ਹੋ ਗਿਆ ਉੱਥੇ, ਖਤਮ ਹੋ ਗਿਆ ਤਾਂ ਮਰ ਗਿਆ ਉਹ।
ਮਰ ਗਿਆ ਮੈਂ ਜਿਹੜਾ ਬਾਹਰਲੇ ਪਾਸੇ ਰੋਡ ਤੇ ਪਿਆ।
ਉਹਦਾ ਚੱਕ ਕੇ ਲੈ ਗਏ ਨਾ ਉਹਨੂੰ।
ਉਹ ਕਿੱਧਰ ਗਿਆ ਬਹਾਦਰ? ਤੈਨੂੰ ਰੋਕਿਆ ਨਾ ਗੁਰਦੁਆਰੇ ਮੂਹਰੇ, ਤੈਨੂੰ ਰੋਕਿਆ ਨਾ, ਤੈਨੂੰ ਰੋਕਿਆ ਸੀਗਾ ਨਾ।
ਬਾਈ, ਮਾਮਲਾ ਦੱਸੋ ਕੀ ਹੈ ਯਾਰ?
ਇਹਦੇ ਵੀ ਮਾਰਿਆ ਭਾਈ ਦੇ, ਆ ਭਾਈ ਦੀ, ਇਹਦੀ ਭਾਈ ਦੀ ਸਕੂਟਰੀ ਭੰਨਤੀ।
ਭਾਈ, ਇਹਨੇ ਸਕੂਲ ਭਾਈ ਪਹਿਲਾਂ ਦੋ ਬੰਦੇ ਥੱਲੇ ਦਿੱਤੇ ਇਹਨਾਂ ਨੇ। ਦੋ ਬੰਦੇ ਥੱਲੇ ਦੇਣ ਤੋਂ ਬਾਅਦ ਇੱਕ ਦੀ ਮੌਕੇ ਤੇ ਮੌਤ ਹੋ ਚੁੱਕੀ ਆ, ਪਤਾ ਲੱਗ ਰਿਹਾ ਵਾ, ਤੇ ਦੂਜੇ ਕਈਆਂ ਨੂੰ ਫੱਟੜ ਕਰਕੇ ਆਇਆ ਇਹ ਬੰਦਾ।
ਕੋਈ ਸਾਲਾ ਮਨਾਈ ਜਾਂਦਾ ਧੱਕੇ ਨਾਲ ਹੀ, ਕਹਿੰਦਾ ਆਪ ਮੇਰੀ ਟਰਾਂਸਪੋਰਟ ਮੇ ਆਤੇ।
ਅੱਛਾ ਜੀ, ਕਿੰਨੇ ਬੰਦੇ ਮਾਰ ਕੇ, ਕਿੰਨੇ ਬੰਦੇ ਦੇ ਸੱਟ ਸੁੱਟ ਮਾਰ ਗਏ?
ਦੋ ਇੱਥੇ ਆ।
ਦੋ, ਇੱਕ ਲੇਡੀਜ਼ ਆ।
ਦੋ ਤਾਂ ਪਹਿਲਾਂ ਉੱਥੇ ਮੋਟਰਸਾਈਕਲ ਵਾਲਾ ਸਿੱਟਿਆ, ਫਿਰ ਆ ਤਿੰਨ ਬੰਦੇ ਤੁਰੇ ਆਉਂਦੇ।
ਅੱਛਾ ਜੀ।
ਉਹ ਰਗੜੇ।
ਅੱਛਾ।
ਇੱਥੇ ਆ ਕੇ ਮਾਰੀ ਟਰੱਕ 'ਚ।
ਅੱਛਾ ਜੀ।
ਉਹ ਟਰੱਕ ਵਾਲਾ ਤਾਂ ਲੈ ਗਿਆ ਨਾ, ਅਗਲਾ ਕਹਿੰਦਾ ਭੈਣ ਚੋ ਫਸਾਂਗੇ, ਫਾਇਦਾ ਕੀ?
ਅੱਛਾ।
ਗਾਂਹ ਫੇਰ ਠੋਕੀ, ਪੰਜ ਛੇ ਬੰਦੇ ਭੈਣ ਚੋ।
ਪੰਜ ਛੇ ਬੰਦੇ ਤੇ ਫੱਟੜ ਕਰਤੇ ਜੀ ਬਾਕੀ।
ਉਹ ਕਾਰ ਨੰਬਰ ਪਾਤਾ।
ਅੱਛਾ।
PB 10, ਆਹ ਦੇਖੋ ਨਾ।
ਉਹ ਮੈਂ ਪਾਤੀ, ਉਹਦਾ ਪਾਤੀ ਪਾਤੀ, ਉਹ ਪਾਤੀ ਹੈਗੀ ਹੈ। ਦੇਖੋ ਜੀ ਸੰਗਤ ਜੀ, ਡਰਾਈਵਰਾਂ ਨੂੰ ਸੱਤੀ ਵਾਰੀ ਕਿਹਾ ਵੀ ਬੰਦੇ ਦਾਰੂ ਪੀ ਕੇ ਜਿਹੜੇ ਗੱਡੀਆਂ ਚਲਾਉਂਦੇ ਹੈਗੇ, ਉਹਨਾਂ ਨੂੰ ਬੇਨਤੀ ਕਰਦੇ ਹੁੰਦੇ ਸੀ ਵੀ ਦਾਰੂ ਪੀ ਕੇ ਨਾ ਚਲਾਇਆ ਕਰੋ। ਆ ਹੁਣ ਪੰਜ ਸੱਤ ਬੰਦੇ ਰਗੜ ਦਿੱਤੇ ਹੈਗੇ, ਦੱਸ ਕੌਣ ਜ਼ਿੰਮੇਦਾਰ ਹੈ? ਪਿੱਛੇ ਤਿੰਨ ਚਾਰ ਰੋਕੀ ਵੀ ਨਹੀਂ, ਗੱਡੀ ਭਜਾ ਕੇ ਲੈ ਗਿਆ ਹੈਗਾ।
ਰੋਕੀ ਵੀ ਨਹੀਂ। ਜਿਹੜਾ ਮੂਹਰੇ ਆਉਂਦਾ ਰਗੜਦਾ ਹੀ ਤੁਰਿਆ ਗਿਆ।
ਜਿਹੜਾ ਵੀ ਮੂਹਰੇ ਆਉਂਦਾ, ਕਹਿੰਦੇ ਬਾਈ ਜੀ ਹੁਣੀ ਕਹਿ ਰਹੇ ਆ, ਅਸੀਂ ਨਹੀਂ ਕਹਿ ਰਹੇ, ਰਗੜ ਕੇ ਦੰਦ ਰਗੜਦਾ ਗਿਆ ਹੈਗਾ। ਪਰ ਅੱਗੇ ਦੇਖਦੇ ਕੀ ਗੱਲਬਾਤ ਬਣੀ।
ਮਗਰ ਮਗਾ ਫੜਦੇ ਆ ਉਹਨੂੰ, ਉਦੋਂ ਤਾਂ ਨਿਕਲ ਗਿਆ।
ਅੱਛਾ ਜੀ, ਠੀਕ ਹੈ ਜੀ।
ਆਓ ਚੱਲੀਏ।
ਜੀ ਖਾਲਸਾ ਬਾਈ ਫਤਿਹ ਜੀ। ਫਤਿਹ ਤੇ ਪੰਜ ਸੱਤ ਗੱਡੀਆਂ ਵੀ ਪੰਜ ਪੰਜ ਛੇ ਬੰਦੇ ਰਗੜ ਗਿਆ ਹੈਗਾ, ਜਿਹਦੇ ਵਿੱਚੋਂ ਉਹਨੇ ਨੇ ਕੀ ਕੀਤਾ ਹੈਗਾ, ਬੰਦੇ ਨੇ ਦਾਰੂ ਪੀਤੀ ਹੋਈ ਸੀਗੀ, ਦਾਰੂ ਪੀ ਕੇ ਗੱਡੀ ਚਲਾ ਰਿਹਾ ਸੀਗਾ, ਜੋ ਕਿ ਤਿੰਨ ਚਾਰ ਬੰਦੇ ਤਾਂ ਪਿੱਛੇ ਰਗੜ ਦਿੱਤੇ, ਚਾਰ ਪੰਜ ਬੰਦੇ ਅੱਗੇ ਰਗੜ ਦਿੱਤੇ ਹੈਗੇ ਆ। ਪੰਜ ਚਾਰ ਬੰਦੇ ਜੀ ਰਗੜ ਦਿੱਤੇ ਉਹ ਬੰਦੇ ਨੇ, ਘੱਟੋ ਘੱਟ ਪੰਜ ਛੇ ਬੰਦੇ ਪੀ ਰਗੜੇ ਆ। ਦਾਰੂ ਪੀਤੀ ਹੋਈ ਸੀ ਉਹਦੀ, ਦਾਰੂ ਪੀਣ ਕਰਕੇ ਸਾਰਾ ਇਹ ਕੰਮ ਹੋਇਆ, ਨੁਕਸਾਨ ਹੋਇਆ ਹੈਗਾ। ਤੇ ਬਾਕੀ ਅੱਗੇ ਦੇਖਦੇ ਹਾਂ ਕੀ ਗੱਲਬਾਤ ਹੈ। ਤੇ ਬੰਦੇ ਅੱਗੇ ਪਏ ਹੋਏ ਆ, ਅੱਗੇ ਵੀ ਤੁਹਾਨੂੰ ਦਿਖਾਉਣੇ ਆ ਬੰਦਿਆਂ ਦੀਆਂ ਸ਼ਕਲਾਂ। ਤੇ ਦਾਰੂ ਉਹਨੇ ਪੀਤੀ ਹੋਈ ਸੀ ਬਾਈ ਨੇ, ਗੱਡੀ ਵਾਲੇ ਨੇ, ਤੇ ਬਹੁਤ ਜ਼ਿਆਦੀ, ਤੇ ਸੱਟਾਂ ਫੇਟਾਂ ਮਾਰੀਆਂ ਹੋਈਆਂ ਨੇ। ਤੇ ਬਾਕੀ ਦੇਖਦੇ ਹਾਂ ਅਗਲੇ ਕੀ ਬਣਦਾ ਹੈਗਾ। ਤੇ ਆ ਗਏ ਬਾਈ ਜੀ ਹੁਣੀ, ਦੇਖਦੇ ਹਾਂ ਅੱਗੇ ਕਿੱਥੇ ਆ ਰਹੇ ਹੈਗੇ ਆ।
ਉਹਦਾ ਬੰਪਰ ਜਾ ਉੱਥੇ ਪਿਆ।
ਬੰਪਰ ਉੱਤੇ ਪਿਆ। ਆ ਬੰਦੇ ਆ ਜੀ ਸਾਰੇ ਵਿਚਾਰੇ ਮਨ ਕੱਦ ਨੂੰ।
ਆਹ ਦੇਖੋ ਬਾਈ ਜੀ ਦੀ, ਬਾਈ ਜੀ ਲੱਤ ਬਚ ਗਈ ਜਾਂ ਟੁੱਟ ਗਈ ਜਮਾਂ ਹੀ?
ਉਹ ਦੇਖੀਏ, ਪੂਰਾ
ਸੱਟਾਂ ਲੱਗੀਆਂ ਹੋਈਆਂ ਨੇ ਜੀ। ਆ ਦੇਖੋ ਇੱਧਰ।
ਪੂਰਾ ਫਟ ਗਿਆ।
ਬਹੁਤ ਮਾੜਾ ਧੱਕਾ ਘਟਨਾ ਹੋਈ ਹੈ ਸੰਗਤ ਜੀ। ਤੇ ਆ ਬੰਦੇ ਸਾਰੇ ਖੜੇ ਆ, ਵਿਚਾਰੇ ਦੇ ਸੱਟ ਵੀ ਲੱਗੀ ਹੋਈ ਹੈ।
ਇਹ ਤੁਰੇ ਜਾਂਦੇ ਸੀ ਵਿਚਾਰੇ ਆਰਾਮ ਨਾਲ ਇੱਥੇ ਪਾਇਆ, ਇੱਥੇ ਤੁਰੇ ਜਾਂਦੇ ਸੀ ਸਾਈਡ ਤੇ, ਤੁਰੇ ਜਾਂਦੇ ਤੇ ਉੱਤੇ ਮਾਰੀ ਆ ਭੈਣ ਚੋਦ ਨੇ।
ਤੁਰੇ। ਅੱਛਾ ਜੀ, ਅੱਛਾ ਜੀ, ਅੱਛਾ ਜੀ। ਪਹਿਲੋਂ ਵੀ ਕਹਿੰਦੇ ਪਿੱਛੇ ਵੀ ਗੱਡੀ ਤੇ ਪਿੱਛੇ ਕਿੱਥੇ ਕਿੱਥੇ ਠੋਕ ਕੇ ਆਇਆ ਹੈ?
ਪਿੱਛੇ ਆਪਣੇ ਗੁਰਦੁਆਰਾ, ਜਿੱਥੇ ਗੁਰਦੁਆਰਾ ਨਹੀਂ ਉੱਥੇ ਉਹਦੇ ਵਿੱਚ ਮਾਰੀ ਗੱਡੀ ਜਾਂਦਰਾ ਵਾਲੀ ਚ।
ਅੱਛਾ, ਜਾਂਦਰ ਵਾਲੀ ਦੇ। ਅੱਛਾ ਵੀ,
ਉੱਥੇ ਫਿਰ ਉਹਨੂੰ ਜਦੋਂ ਉੱਥੋਂ ਭਜਾ ਲਈ, ਮੋਟਰਸਾਈਕਲ ਵਾਲੇ ਲੈ ਲਿਆ ਥੱਲੇ, ਉੱਥੋਂ ਆ ਕੇ ਆਹ ਰਾਗੜ ਤੇ ਉਸ ਤੋਂ ਬਾਅਦ ਉੱਥੇ ਮਾਰੀ ਟਰੱਕ 'ਚ।
ਅੱਛਾ ਜੀ, ਠੀਕ ਹੈ। ਐਂਬੂਲੈਂਸ ਨੂੰ ਫੋਨ ਮਾਰਿਆ, ਦੇਖਦੇ ਐਂਬੂਲੈਂਸ ਨੂੰ।
ਆ ਗਿਆਨੀ ਜੀ ਸਮਝਾਇਓ, ਤੁਸੀਂ ਲੋਕਲ ਬੰਦੇ ਹੋ।
ਹੈਲੋ, ਹਾਂਜੀ ਸਰ, ਐਂਬੂਲੈਂਸ ਵਾਲੇ ਬੋਲਦੇ ਹੋ?
ਆ ਜਗ੍ਹਾ ਤੇ ਸੱਦ
ਸਰ ਇਹ ਨਾ ਆਪਣਾ ਟਰਾਂਸਪੋਰਟ ਨਗਰ ਨਿਰਮਲ ਕਾਲਬੁੰਗਾ ਰੋਡ ਦੇ ਉੱਤੇ ਰੋਂਗ ਸਾਈਡ ਆ ਰਹੇ ਆ ਜੀ, ਦਿੱਲੀ ਰੋਡ ਤੇ, ਟਰਾਂਸਪੋਰਟ ਨਗਰ ਪਹਿਲਾ ਕੱਟ, ਆਪਣਾ ਟਰਾਂਸਪੋਰਟ ਨਗਰ ਗੁਰਦੁਆਰਾ ਨਹੀਂ ਨਿਹੰਗਾ ਸਿੰਘਾਂ ਦਾ ਜੀ, ਉਹਦੇ ਲਾਗੇ ਆ ਜੀ, ਪਟਿਆਲਾ ਕੇਰੇ ਦੇ ਸਾਹਮਣੇ ਗੁਰਦੁਆਰਾ ਜੀ, ਲੇਲਨ ਹਾਊਸ ਦੇ ਕੋਲੇ ਆ ਜੀ, ਲੇਲਨ ਹਾਊਸ। ਹਾਂਜੀ, ਭੇਜ ਦਿਓ ਜੀ, ਬੰਦੇ ਵਾਹਵਾ ਜ਼ਖਮੀ ਆ ਜੀ। ਆ ਰਹੀ ਸੰਗਤ ਜੀ, 112 ਤੇ ਫੋਨ ਕੀਤਾ, ਐਂਬੂਲੈਂਸ ਤੇ ਵੀ ਕੀਤਾ, ਆ ਰਹੀ ਐਂਬੂਲੈਂਸ। ਬਾਕੀ ਦੇਖਦੇ ਹਾਂ ਕੀ ਬਣਦਾ ਹੈਗਾ। ਆ ਰਹੀ ਹੈਗੀ ਹੈ ਜੀ ਸੰਗਤ ਜੀ।
ਪਤਾ ਨਹੀਂ, ਉੱਥੇ ਗੱਡੀ ਖੜੀ ਸੀਗੀ, ਦਾਰੂ ਦੂਰੂ ਪੀਤੀ ਹੋਈ ਸੀ ਉਹਦੀ।
ਅੱਛਾ ਜੀ,
ਪਹਿਲਾਂ ਉਹਨੇ ਗੱਡੀ ਦੇ ਵਿੱਚ ਮਾਰੀ ਆ, ਵੱਡੀ ਗੱਡੀ ਦੇ ਵਿੱਚ, ਮੁੜ ਕੇ ਭਜਾ ਕੇ ਇੱਧਰ ਨੂੰ ਲਿਆ, ਬਾਹਰ ਨੂੰ ਕੱਢ ਕੇ।
ਠੀਕ ਹੈ ਜੀ, 7 ਵਜੇ।
ਉਹਨੇ ਸਾਨੂੰ ਵੀ ਮਾਰ ਦੇਣਾ, ਅਸੀਂ ਵੀ ਉੱਥੇ ਖੜੇ ਸੀ ਮੋਟਰ ਲੈ ਕੇ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਇਹਨਾਂ ਦਾ ਕਿਵੇਂ ਬਚਾਅ?
ਇਹਦਾ ਵੀ ਬਾਈ ਦਾ ਵੀ ਸਿਰ ਫਟਿਆ ਹੋਇਆ, ਦੇਖੋ ਜੀ, ਗੱਡੀ ਵਾਲਾ ਮਾਰ ਗਿਆ ਹੈਗਾ। ਚਲੋ, ਗੱਡੀ ਵਾਲਾ ਮਾਰ ਗਿਆ, ਕਾਰ ਵਾਲਾ ਬਾਈ ਜੀ। ਪਿੱਛੇ ਵੀ ਆਪਣੀਆਂ ਗੱਡੀਆਂ ਦੇ ਵਿੱਚ ਵੀ ਮਾਰੀਆਂ, ਤਿੰਨ ਚਾਰ ਗੱਡੀਆਂ ਦੇ ਵਿੱਚ। ਸਾਰੀ ਸੰਗਤ ਆ ਗਈ ਹੈ ਜੀ। ਬਾਕੀ ਦੇਖਦੇ ਹਾਂ ਕੀ ਬਣਦਾ, ਅੱਗੇ ਫੜਦੇ ਪਏ ਆ। ਐਂਬੂਲੈਂਸ ਨੂੰ ਫੋਨ ਕੀਤਾ ਹੋਇਆ।
नाम क्या है?
अरे भाई जी, जो आपका चरण सिंह चन्नी है उसको पूछो, मैंने नहीं मारे।
गाड़ी कौन सी है तेरी?
ये मैंने नहीं मारे,
है हमारी ਭੇਜਣੀ ਆ, ਭੇਜਣੀ ਆ ਮਾੜੀ।
मैंने नहीं मारे कोई भी बंदे।
इसको उठा के साइड में।
भाई जी हाथ जोड़ के विनता करता हूँ, मैंने नहीं मारे
ਆइए ਦੇਖੋ ਜੀ, ਇਹ ਟਰਾਂਸਪੋਰਟ ਨਗਰ ਲੁਧਿਆਣਾ ਵਿਖੇ ਇਹਨੇ
किसी को नहीं मारा मैंने।
ਦੀ ਗੱਲ ਨਹੀਂ
ਕਿੰਨੇ ਕਿੰਨੇ ਗੱਡੀ ਨੰਬਰ ਦਿਖਾਇਆ ਤਾਂ ਭਾਜੀ?
ਗੱਡੀ ਨੰਬਰ ਦੇਖੋ।
ਗੱਡੀ ਨੰਬਰ ਜੋ ਕਿ ਇਹਨਾਂ ਨੇ
किसी को नहीं मारा,
ਮਾਰੋ ਨਾ, ਓਦਾਂ ਇਹਦੀ ਕਾਰਵਾਈ ਹੁੰਦੀ ਹੈ।
ਟਰਾਂਸਪੋਰਟ ਨਗਰ 'ਚ ਦੋ ਬੰਦੇ ਦੇ ਕੇ ਥੱਲੇ।
ਇਹਦੀ ਗੱਡੀ ਦੀ ਬਣਾਓ ਭਾਈ, ਨਾਲ ਗੱਡੀ ਦੀ।
किसी को नहीं मारा, लेकिन आप पकड़ लिया तो कोई दिक्कत नहीं, मैं मानता हूँ।
ਲੁਧਿਆਣਾ ਦਾ ਸਭ ਤੋਂ ਵੱਡਾ ਮਾਮਲਾ ਜੋ ਕਿ ਤੁਹਾਨੂੰ ਦਿਖਾ ਰਹੇ ਹਾਂ,
और चरण सिंह चन्नी को पूछो
ਹਾਂ, ਨਾਲ ਗੱਡੀ ਦੀ ਬਣਾਓ।
ਜੋ ਕਿ ਇੱਕ ਸ਼ਰਾਬੀ ਵਿਅਕਤੀ ਵੱਲੋਂ
भी मैं किसी को मार सकता हूँ।
ਉੱਥੇ ਭਾਈ ਦੋ ਬੰਦੇ ਥੱਲੇ ਦੇ ਦੇ ਯਾਰ ਇਹਨੇ।
ਮੈਨੂੰ ਪਤਾ, ਮੈਨੂੰ ਮੈਂ ਨਾਲ ਹੀ ਸੀਗਾ, ਮੇਰੇ ਸਕੂਟਰ ਚੜਾਉਣ ਲੱਗਾ।
चरण सिंह चन्नी को पूछ लो, मैं किसी को मार सकता हूँ।
ਹਾਂ, ਪਤਾ ਨਹੀਂ ਬਚੇ ਕਿ ਨਹੀਂ ਬਚੇ ਭੈਣ ਚੋ ਜਿਸ ਹਿਸਾਬ ਨਾਲ ਮਾਰ ਕੇ
गाड़ी तू चला रहा था?
आओ, हाँ मैं चला।
गाड़ी तू चला रहा, फिर तू बोला मैंने बंदे नहीं दिए ਥੱਲੇ।
अरे भाई साहब, आप जो चरण सिंह चन्नी को मैं किसी को मार सकता हूँ।
ਗੱਡੀ ਦੀ ਅਗਲੀ ਫੋਟੋ ਪਾ ਮਾੜੀ ਨਾਲ।
ਨਾਲ ਗੱਡੀ ਦੀ।
ਆ ਬਾਈ, ਆ ਗੱਡੀ ਆ ਤੇ ਇਹਨੇ ਜੋ ਕਿ ਦੋ ਬੰਦੇ ਥੱਲੇ ਦੇਖੇ। ਬਾਈ, ਸਾਈਡ ਤੇ ਹੋਇਓ ਮਾੜਾ ਸਾਈਡ।
ਬੋਲਦੇ ਬੋਲਦੇ ਨਹੀਂ ਪਏ।